ਹਾਂਜੀ ਕਿਸਾਨ ਵੀਰੋ, ਜਿਨ੍ਹਾਂ ਭਰਾਵਾਂ ਨੇ ਤੂੜੀ ਵੇਚਣੀ ਆ ਜਾਂ ਲੈਣੀ ਆ, ਉਹਨਾਂ ਦੇ ਲਈ ਇਹ ਖਾਸ ਵੀਡੀਓ ਆ। ਸੋ ਉਹਨਾਂ ਭਰਾਵਾਂ ਦੇ ਲਈ ਅੱਜ ਦੀ ਵੀਡੀਓ ਆਪਾਂ ਕੋਟਕਪੂਰਾ ਮੰਡੀ ਤੋਂ ਆਪਾਂ ਜਿਹੜੀ ਕਿ ਬਣਾਈ ਗਈ ਆ। ਸੋ ਕੋਟਕਪੂਰਾ ਮੰਡੀ ਦੇ ਵਿੱਚ ਬੋਲੀ ਦੇ ਉੱਪਰ ਤੂੜੀ ਕੀ ਰੇਟ ਵਿਕੀ ਆ, ਸੋ ਆਪਾਂ ਅਠਾਰਾਂ ਜੂਨ ਤੇ ਉੱਨੀ ਜੂਨ ਦੀ ਕਰਾਂਗੇ ਗੱਲ। ਤੇ ਸਭ ਤੋਂ ਪਹਿਲਾਂ ਆਪਣਾ ਜਿਹੜਾ ਚੈਨਲ ਆ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਭਰਾਵਾਂ ਨੇ ਨਹੀਂ ਕੀਤਾ, ਤੇ ਬੈਲ ਦਾ ਬਟਨ ਨਾਲ ਜ਼ਰੂਰ ਦਬਾ ਲਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਹਾਂਜੀ ਕਿਸਾਨ ਵੀਰੋ, ਜਿਹੜੀ ਕਿ ਤੂੜੀ ਦੇ ਰੇਟ ਆ ਉਹ ਵਾਧੇ ਘਟਦੇ ਰਹਿੰਦੇ ਆ। ਸੋ ਪਿਛਲੇ ਸਮੇਂ ਦੇ ਵਿੱਚ ਜਿਹੜੇ ਤੂੜੀ ਦੇ ਰੇਟ ਆ ਉਹ ਬਹੁਤ ਮੰਦੇ ਰਹੇ ਆ। ਸੋ ਤੂੜੀ ਦਾ ਬੁਰਾ ਹਾਲ ਰਿਹਾ ਸੀਜ਼ਨ ਦੇ ਵਿੱਚ ਵੀ। ਸੋ ਜਿਹੜੇ ਕਿ ਹੁਣ ਕਿ ਜਿਹੜੇ ਕੋਟਕਪੂਰਾ ਮੰਡੀ ਦੇ ਵਿੱਚ ਟਾਂਗਾਂ ਟਾਂਗਾਂ ਟਰਾਲੀਆਂ ਆਉਂਦੀਆਂ ਇੱਕਾ ਦੁੱਕਾ, ਸੋ ਉਹਨਾਂ ਦੇ ਆਪਾਂ ਰੇਟਾਂ ਦੀ ਗੱਲ ਕਰਾਂਗੇ। ਸੋ ਜਿਵੇਂ ਕੱਲ੍ਹ ਅਠਾਰਾਂ ਜੂਨ ਸੀ, ਅਠਾਰਾਂ ਜੂਨ ਨੂੰ ਸਿਰਫ ਜਿਹੜੀਆਂ ਕਿ ਦੋ ਟਰਾਲੀਆਂ ਪਹੁੰਚੀਆਂ ਸੀ ਮੰਡੀ ਦੇ ਵਿੱਚ। ਸੋ ਜਿਹੜੀ ਪਹਿਲੀ ਟਰਾਲੀ ਦਾ ਜਿਹੜਾ ਰੇਟ ਲੱਗਿਆ ਸੀਗਾ ਉਹ ਲੱਗਿਆ ਸੀ ਦੋ ਸੌ ਦਸ ਰੁਪਈਏ। ਹਾਂਜੀ, ਜਿਹੜੇ ਪਹਿਲੀ ਟਰਾਲੀ ਦਾ ਮੁੱਲ ਲੱਗਿਆ ਉਹ ਦੋ ਸੌ ਦਸ ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਤੂੜੀ ਵਿਕੀ ਆ। ਤੇ ਜਿਹੜੀ ਦੂਜੀ ਟਰਾਲੀ ਸੀ ਨਾਲ ਦੀ, ਉਹਦਾ ਜਿਹੜਾ ਰੇਟ ਲੱਗਿਆ ਹੈਗਾ ਦੋ ਸੌ ਪੰਦਰਾਂ ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਕੋਟਕਪੂਰਾ ਮੰਡੀ ਦੇ ਵਿੱਚੋਂ ਜਿਹੜੀ ਤੂੜੀ ਵਿਕੀ ਆ। ਸੋ ਇਹ ਕਿਸਾਨ ਵੀਰਾਂ ਦੇ ਲਈ ਜਿਹੜੀ ਇਹ ਖਬਰ ਆ ਗਈ। ਸੋ ਬਾਕੀ ਜਿਹੜੀ ਅੱਜ ਆ ਉੱਨੀ ਜੂਨ, ਅੱਜ ਦੇ ਦਿਨ ਦੀ ਉੱਨੀ ਜੂਨ ਕੋਟਕਪੂਰਾ ਮੰਡੀ ਦੀ ਜਿਹੜੀ ਹੈਗੀ ਆ ਅੱਜ ਦੀ ਜਿਹੜੀ ਲਾਈਵ ਬੋਲੀ ਹੋਈ ਆ, ਸੋ ਉਹਦੇ ਵਿੱਚ ਜਿਹੜੀ ਅੱਜ ਦਾ ਰੇਟ ਆ, ਤਾਜ਼ਾ ਰੇਟ ਆ ਜਿਹੜਾ ਅੱਜ ਦਾ। ਸੋ ਅੱਜ ਕੇਵਲ ਉੱਥੇ ਇੱਕ ਟਰਾਲੀ ਪਹੁੰਚੀ ਹੈ ਬੋਲੀ ਦੇ ਉੱਪਰ ਤੂੜੀ ਦੀ। ਸੋ ਜਿਹੜੀ ਇੱਕ ਟਰਾਲੀ ਪਹੁੰਚੀ ਜਿਹੜਾ ਉਹਦਾ ਜਿਹੜਾ ਰੇਟ ਲੱਗਿਆ, ਮੁੱਲ ਲੱਗਿਆ ਗਾ, ਤੂੜੀ ਵਿਕੀ ਆ। ਸੋ ਉਹ ਬੋਲੀ ਹੋਈ ਹੈ ਜੀ ਅੱਜ ਤਿੰਨ ਸੌ ਤੇ ਪਚਵੰਜਾ ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜੀ ਤੂੜੀ ਵਿਕੀ ਆ ਉੱਨੀ ਜੂਨ ਨੂੰ ਅੱਜ ਦੇ ਦਿਨ ਜਿਹੜਾ ਕਿ ਟੂਡੇ। ਸੋ ਅੱਜ ਦੇ ਦਿਨ ਜਿਹੜੀ ਉੱਥੇ ਤੂੜੀ ਵਿਕੀ ਆ ਉਹ ਤਿੰਨ ਸੌ ਪਚਵੰਜਾ ਰੁਪਈਏ ਦੇ ਪ੍ਰਤੀ ਦੇ ਹਿਸਾਬ ਨਾਲ ਜਿਹੜੀ ਕੁਆਂਟਲ ਦੇ ਹਿਸਾਬ ਨਾਲ ਤੂੜੀ ਅੱਜ ਦਾ ਵਿਕੀ ਹੈਗੀ। ਸੋ ਕਿਸਾਨ ਵੀਰਾਂ ਦੇ ਲਈ ਇਹ ਖਾਸ ਖਬਰ ਸੀ, ਸੋ ਚਾਹਵਾਨਾਂ ਦੇ ਲਈ। ਤੇ ਬਾਕੀ ਆਪਣਾ ਚੈਨਲ ਜਿਹੜਾ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ।